ਦਾ ਨਾਮ ਹੈ ਸਤਾ ਸਿੰਘ ਪਿੰਡ ਚਿੱਟੀ ਹੈ ਤੇ ਜਿਵੇਂ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੁੱਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜਰੀਆ ਨਹੀਂ ਹੈ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉਹ ਤੋਂ ਗੁਜ਼ਾਰਾ ਕਰਦੇ ਆ ਕੋਈ ਜ਼ਮੀਨ ਥੋੜੀ ਬੋਤੀ ਹੋएगी ਕੋਈ ਛਰਕ ਨਾਲ ਜਾ ਕੇ ਲਾ ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣੇ ਆਏ ਆ ਹੁਣ ਮਿਲਕ ਸਾਥ ਦਿੰਦਾ ਇਹਨਾਂ ਦਾ ਚਲੋ ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸੁਖਿੰਦਰ ਸਿੰਘ ਜੀ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਕਹਿੰਦੇ ਆਉਣ ਵਾਲੇ ਸਮੇਂ ਵਿੱਚ ਕੁਝ ਕਰਾਂਗੇ ਉਹਨਾਂ ਦੇ ਘਰ ਘਰ ਬਾਰੇ ਕੁਝ ਸੋਚਾਂਗੇ ਬੜਾ ਦੁੱਖ ਹੋਇਆ ਕਹਿਣੀ ਖਾਣ ਪ੍ਰਦਾਨ ਉਸਾਨ ਸਿੰਘ ਨੰਬਰ ਬਚਨ ਗਿੱਤੇ ਬਾਬਾ ਸੁਵਿੰਦਰ ਸਿੰਘ ਨਾ ਬਚਨ ਗਿੱਤੇ ਬਾਬਾ ਜੀ ਨੇ ਸਾਨੂੰ ਕਿਹਾ ਸੀ ਜੇ ਤੁਸੀਂ ਜੋ ਵੀ ਸੇਵਾ ਕਰਦਾਂਗੇ ਤਿਲ ਪੂਰ ਕੱਟੀ ਕਰੋ ਸੇਵਾ ਕੱਟੀ ਤੇ ਇਸ ਤੋਂ ਪਾਣੀ ਦੇ ਜੁੜਾ ਮਾਰ ਧੋੜੀ ਘਾਟੋ ਤੋਂ ਬਾਅਦ ਤੁਸੀਂ ਆਓ ਸਾਪਾ ਜਿਹੜਾ ਨਾ ਤੇ ਬੜਾ ਹੋ ਚੁੱਕਿਆ ਹੋਇਆ ਹੈ ਤਾਂ ਆਪਾਂ ਜਿਹੜੇ ਮਕਾਨ ਧੇ ਨੇ ਚੁਕਾ ਦੇ ਜਿਹਨੂੰ ਜ਼ਰੂਰ ਮੰ ਲੋਗ ਨੇ ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ ਤੇ ਮਾਇਆ ਦਾ ਜੋਰ ਰੱਖੋ ਤੇ ਮਾਇਆ ਕੱਢੀ ਗਾ ਕੇ ਅਸੀਂ ਆਉਂਦੇ ਸੀ ਮ범 ਨਿਸ਼ਾਨ ਤੋਂ ਸਾਡੇ ਇਲਾਕੇ ਤੋਂ ਹੋ ਸਾਡੇ ਨਾਲ ਪੂਰੀ ਟੀਮ ਆਈ ਹੋਈ ਆ ਅੱਡ 10 ਲੱਖ ਹੋਈ ਆ ਕੰਦਾਵਾ ਤੋਂ ਹੋਰ ਸਾਡੇ ਪਿੰਡਾਂ ਤੋਂ ਆਈ ਆ ਛੇੜੀ ਮਟਵਾਲ ਤੋਂ ਹੋ ਉਹ ਸਾਰੀ ਪੂਜਾ ਬਾਬਾ ਬੰਦਰ ਸਿੰਘ ਦੀ ਪੂਜਾ ਇਹ ਸੇਵਾ ਹੈ ਜਾਨ ਕੇ ਕੀਤੀ ਹੈ ਵਾਕਿਆਨ ਬਾਬਾ ਜੀ ਨਿੱਕਿਆ ਬਾਬਾ ਜੀ ਮਾਹ ਹੈ ਚਾਲਾ ਮਾਰਿਆ ਆਇਆ ਰਾਦੇ ਸ੍ਰੀ ਗੁਰਜੀਤ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸ੍ਰੋਮਨੀ ਜਰਨੈਲ ਸਾਹਿਬ ਜਦਾ ਬਾਬਾ ਜੀ ਹਰ ਸਿੰਘ ਖਾਲਸਾ ਦਲਚਮਕੌਰ ਸਾਹਿਬ ਜਿਹੜਾ ਕਿ ਸਾਹਿਬ ਜਦਾ ਬਾਬਾ ਜੀ ਹਰ ਸਿੰਘ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਰ ਇਹ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਾਲਬੰਤ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾਂ ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜਿਆਦਾ ਨੁਕਸਾਨ ਹੋਇਆ ਕਿਉਂਕਿ ਪਹਿਲਾਂ ਵੀ ਆਪਣੇ ਟੀਮਾਂ ਆਉਂਦੀ ਆ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਉਂਡ ਵੇਖੀ ਜਾ ਗਿਆ ਇੱਕ ਵਾਰੀ ਪਤਾ ਲੱਗ ਗਿਆ ਕਿਉਂਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਜਿੱਥੇ-ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ-ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਮਾਂ ਫੜ ਸਕੀਏ। ਬਾਬਾ ਜੀ ਅੱਜ ਕਿਹੜੀ-ਕਿਹੜੀ ਸਮਗਰੀ ਮੰਗਣੀ ਹੋਊਗੀ? ਮੈਂ ਗਾਓ ਕਿ ਕਿ ਅੱਜ ਨਹੀਂ ਅਸੀਂ ਸਮਗਰੀ ਸਾਡੇ ਕੋਲ ਇਹ ਆ ਵੀ ਜਿਹੜੇ ਪਰਿਵਾਰ ਸੰਨ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ। ਬਾਬਾ ਕਿੰਨੇ ਦਿਨ ਤੋਂ ਲੱਗੇ? ਨਹੀਂ ਪਹਿਲਾਂ ਸੇਵਾ ਆਉਂਦੀ ਰਹੀ ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100-200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ-ਜਿੱਥੇ ਲੋੜ ਹੈ ਉੱਥ ਤੇ ਅਜ ਤੱਕ ਚੱਲੇ ਕੱਲ ਤੱਕ ਚੱਲੇ ਉਸ ਤੋਂ ਬਾਅਦ ਫਿਰ ਅਗਲੀ ਵਾਰ ਨੂੰ ਫਿਰ ਆਵਾਂਗੇ ਛੇਤੇ